ਵਿਜੀਲੈਂਸ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਵਿਜੀਲੈਂਸ ਦਾ ਜਿਹੜਾ ਮੁਹਾਲੀ ਵਿਚਲਾ ਹੈੱਡਕੁਆਟਰ ਹੈ, ਉੱਥੇ ਲਿਆਂਦਾ ਗਿਆ ਏ। ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਹਲਕਾ ਮੁਹਾਲੀ ਦੀ, ਉਹ ਇੱਥੇ ਲਗਾਤਾਰ ਪਹੁੰਚ ਰਹੀ ਹੈ ਤੇ ਲਗਾਤਾਰ ਪੁਲਿਸ ਦੇ ਵੱਲੋਂ ਹਾਲਾਂਕਿ ਸਖਤ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ, ਤਾਂ ਜੋ ਜਿਹੜੇ ਇਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਇਕੱਠੇ ਹੋ ਰਹੇ ਨੇ ਇੱਥੇ ਵਿਜੀਲੈਂਸ ਦੇ ਦਫ਼ਤਰ ਦੇ ਬਿਲਕੁਲ ਬਾਹਰ, ਇਹਨਾਂ ਨੂੰ ਕਿਸੇ ਕਿਸਮ ਦੇ ਨਾਲ ਅੱਗੇ ਵੱਲ ਨਾ ਵਧਣ ਦਿੱਤਾ ਜਾਵੇ। ਇਸ ਕਰਕੇ ਪੁਲਿਸ ਵੱਲੋਂ ਬੈਰੀਕੇਟਿੰਗ ਕਰਕੇ ਜਿਹੜਾ ਹੈਗਾ ਉਹ ਰਸਤਾ ਬਲੌਕ ਕੀਤਾ ਗਿਆ ਹੈ। ਭਾਰੀ ਪੁਲਿਸ ਫਲ ਹੈ ਪੁਲਿਸ ਬਲ ਹੈ ਜਿਹੜਾ ਉਹ ਤਾਇਨਾਤ ਕੀਤਾ ਗਿਆ, ਪਰ ਲਗਾਤਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਤਾਸ਼ੂ ਆਗੂ ਨੇ ਉਹ ਇੱਥੇ ਪਹੁੰਚ ਰਹੇ ਨੇ। ਹਲਕਾ ਇੰਚਾਰਜ ਪ੍ਰਵਿੰਦਰ ਸਿੰਘ ਸੁਹਾਣਾ ਇੱਥੇ ਪਹੁੰਚ ਚੁੱਕੇ ਨੇ। ਸੁਹਾਣਾ ਸਾਹਿਬ, ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬੇਬੁਨਿਆਦ ਗੱਲ ਹੈ, ਬਿਲਕੁਲ ਝੂਠੀ ਗੱਲ ਹੈ, ਸਰਕਾਰ ਦੀ ਬੁਖਲਾਹਟ ਦਾ ਨਤੀਜਾ। ਔਰ ਤੁਸੀਂ ਇਹ ਦੇਖਿਓ, ਇਹ ਇਹਨਾਂ ਦੀ ਜਿਹੜਾ ਪਤਨ ਦਾ ਕਾਰਨ ਬਣੂ ਸਾਹਿਬ ਬਿਕਰਮ ਸਿੰਘ ਮਜੀਠੀਆ।
ਹੂੰ ਜਿਸ ਤਰੀਕੇ ਨਾਲ ਘਰ ਤੋਂ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ, ਉਹਨਾਂ ਦੇ ਧਰਮ ਪਤਨੀ ਨੇ ਜਿਹੜੇ ਵਿਧਾਇਕਾ, ਉਹਨਾਂ ਦੇ ਨਾਲ ਧੱਕਾ ਜਿਹੜੀ ਹੈਗੀ ਆ ਧੱਕਾ ਮੁੱਕੀ ਵੀ ਹੋਈ, ਧੱਕਾ ਕਿਤੇ ਨਾ ਕਿਤੇ ਉਹਨਾਂ ਨੂੰ ਮਾਰਿਆ ਗਿਆ, ਉਹ ਵੀ ਗੱਲਾਂ।
ਜੇ ਬਿਲਕੁਲ ਦੇਖੋ, ਇੱਕ ਜ਼ਿੰਮੇਵਾਰ ਬੰਦੇ ਦੇ ਘਰੇ, ਇੱਕ ਕੈਬਨਿਟ ਵਜ਼ੀਰ ਸਾਹਿਬ ਦਾ ਘਰ ਵਾਲੀ ਉਹਨਾਂ ਦੀ ਐਮਐਲਏ, ਉੱਥੇ ਜਾ ਕੇ ਤੁਸੀਂ ਧੱਕਾ ਕਰ ਰਹੇ ਹੋ, ਕੰਧਾਂ ਟੱਪ ਕੇ ਵੜ ਰਹੇ ਹੋ, ਧੱਕੇ ਮਾਰ ਰਹੇ ਹੋ, ਕੀ ਲੋੜ ਪੈ ਗਈ ਦੀ? ਬਿਕਰਮ ਸਿੰਘ ਮਜੀਠੀਆ ਗੈਂਗਸਟਰ ਹੈ? ਬਿਕਰਮ ਸਿੰਘ ਮਜੀਠੀਆ ਡਾਕੂ ਹੈ? ਪਰ ਇਹ ਗਲਤ ਗੱਲ ਕਰੀ ਇਹਨਾਂ ਨੇ, ਇਹਦਾ ਖਮਿਆਜਾ ਆਉਣ ਵਾਲੇ ਦਿਨਾਂ 'ਚ ਸਰਕਾਰ ਨੂੰ ਭੁਗਤਣਾ ਪਊਗਾ।
ਕੀ ਲੱਗਦਾ ਜਿਸ ਤਰੀਕੇ ਦਾ ਕੇਸ ਬਣਾਇਆ ਗਿਆ, ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ ਉਹ ਬਣਾਇਆ ਗਿਆ, ਪਿਛਲੇ ਕੇਸ ਦੇ ਵੀ ਵੇਰਵੇ ਹਾਲਾਂਕਿ ਇਸ ਐਫ ਆਈ ਆਰ ਦੇ ਵਿੱਚ ਦਰਜ ਕੀਤੇ ਗਏ ਨੇ, ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਇਹ ਬਿਲਕੁਲ ਝੂਠਾ ਤੇ ਬੇਬੁਨਿਆਦ ਕੇਸ ਬਣਾਇਆ, ਕਿਉਂਕਿ ਪਿਛਲੇ ਪੌਣੇ ਚਾਰ ਸਾਲ 'ਚ ਸਰਕਾਰ ਕੁਝ ਵੀ ਸਾਬਤ ਨਹੀਂ ਕਰ ਸਕੀ, ਕਿ ਚਲਾਨ ਨਹੀਂ ਪੇਸ਼ ਕਰ ਸਕੀ, ਤੇ ਹੁਣ ਕਾਹਦਾ ਮਾਮਲਾ ਜੀ? ਕਿਉਂ ਸਿਰਫ ਇੱਕ ਡਰਾਉਣ ਧਮਕਾਉਣ ਲਈ? ਬਿਕਰਮ ਸਿੰਘ ਮਜੀਠੀਆ ਡਰਨ ਵਾਲਾ ਇਨਸਾਨ ਨਹੀਂ, ਹਿੱਕ ਨਾਲ ਹਿੱਕ ਭਿੜਾ ਕੇ ਇਹਨਾਂ ਦੇ ਲੜਾਈ ਲੜੂਗੇ ਤੇ ਬਿਲਕੁਲ ਇੱਕ ਪਰਸੈਂਟ ਵੀ ਉਹਨਾਂ ਨੂੰ ਡਰ ਨਹੀਂ, ਭੈ ਨਹੀਂ, ਔਰ ਸ਼੍ਰੋਮਣੀ ਅਕਾਲੀ ਦਲ ਔਰ Punjab ਦੇ ਲੋਕ ਉਹਨਾਂ ਦੇ ਨਾਲ ਹੈ।
ਕਿੰਨੀ ਦੇਰ ਤੱਕ ਇੱਥੇ ਮੌਜੂਦ ਰਹੋਗੇ? ਕਿੰਨੀ ਦੇਰ ਤੱਕ ਸਰਕਾਰ?
ਮੈਂ ਕਹਿੰਦਾ ਵੀ ਇਹ ਦੇਖਦੇ ਹਾਂ, ਹੁਣ ਸਾਡੇ ਪ੍ਰਧਾਨ ਜੀ ਵੀ ਆ ਰਹੇ ਆ, ਸਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਆ ਰਹੇ ਆ, ਤੇ ਸਾਰੇ ਆਉਣਗੇ ਇੱਥੇ।
ਬਹੁਤ ਬਹੁਤ ਧੰਨਵਾਦ। ਸੋ ਪ੍ਰਵਿੰਦਰ ਸਿੰਘ ਸੁਹਾਣਾ ਨਾਲ ਗੱਲਬਾਤ ਕੀਤੀ। ਸਰਬਜੀਤ ਸਿੰਘ ਝਿੰਜਰ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਐਡਾ ਇੱਕ ਫੁੱਟ ਦਾ ਇੱਕ ਫੁੱਟ ਦਾ ਮਾਫੀਨਾਮਾ ਸੀ ਜਿਹੜਾ ਮੰਗਿਆ ਸੀ ਕੇਜਰੀਵਾਲ ਨੇ। ਉਹ ਉਹ ਜਿਹੜੀਆਂ ਮਾਫੀਆਂ ਸੀ ਫੁੱਟ ਫੁੱਟ ਦੇ ਲੈਟਰਾਂ ਦੀਆਂ, ਉਹ ਮਾਫੀਆਂ ਤੋਂ ਮੈਂ ਸਮਝਦਾ ਕਿ ਤੜਫਣ ਜਿਹੜੀ ਲੱਗੀ ਹੋਈ ਆ, ਜਿਹੜੀ ਰਾਤ ਨੂੰ ਸੌਂਦੇ ਨਹੀਂ, ਉੱਬੜ ਉੱਬੜ ਉੱਠਦੇ ਨੇ। ਭਗਵੰਤ ਮਾਨ ਤੇ ਕੇਜਰੀਵਾਲ ਨੀਂਦ ਨਹੀਂ ਆਉਂਦੀ, ਐ ਉੱਠ ਖੜਦੇ ਨੇ ਝਮੱਕੇ ਮਾਰ ਮਾਰ। ਉਹ ਕਿਉਂ ਉੱਠਦੇ ਨੇ? ਕਿਉਂਕਿ ਇੱਕ ਬੰਦੇ ਨੇ ਇੰਨਾ ਨੱਕ 'ਚ ਦਮ ਕਰ ਰੱਖਿਆ, ਸੱਚ ਬੋਲਦਾ।
ਪਰ ਝਿੰਜਰ ਸਾਹਿਬ, ਆਮ ਆਦਮੀ ਪਾਰਟੀ ਦੇ ਮੰਤਰੀ ਕਹਿ ਰਹੇ ਨੇ ਕਿ ਕਿੰਨੇ ਮੋਬਾਈਲ ਫੋਨ, ਉਹ ਦੱਸ ਰਹੇ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਕੀ ਕੁਝ ਬਰਾਮਦ ਹੋਇਆ।
ਉਨੱਤੀ ਉਨੱਤੀ ਮੋਬਾਈਲ ਫੋਨ ਦੱਸ ਰਹੇ ਨੇ, ਕਹਿੰਦੇ ਮਿਲੇ ਆ।
ਯਾਰ ਯਾਰ ਗੱਲ ਸੁਣੋ, ਪਹਿਲੀ ਗੱਲ ਤਾਂ ਇਹ ਹੈ ਵੀ ਪੰਜ ਸੱਤ ਫੋਨ ਤਾਂ ਬੰਦੇ ਦੇ ਖਰਾਬ ਹੋਏ ਹੋਏ ਘਰੇ ਤੁਹਾਡੇ ਵੀ ਆਮ ਸਾਰਿਆਂ ਦੇ ਪਏ ਹੁੰਦੇ ਨੇ। ਇੱਕ ਜਿਹੜਾ ਕੋਈ ਮੀਡੀਆ ਦੇ ਵਿੱਚ ਜਾਂ ਕੋਈ ਪੋਲੀਟੀਕਲ ਬੰਦਾ, ਵੈਸੇ ਕੋਈ ਜਿਹੜਾ ਸਿਰਦ ਬੰਦਾ ਫੋਨ ਵੇਚਦਾ ਹੀ ਨਹੀਂ ਆਪਣਾ, ਪੰਜ ਚਾਰ ਫੋਨ ਤਾਂ ਆਮ ਹੀ ਪਏ ਹੁੰਦੇ ਨੇ ਹਰੇਕ ਕੋਲ ਹੀ। ਇਹ ਗੱਲ ਤੁਸੀਂ ਸਮਝੋ, ਗੱਲ ਆਪਣਾ ਸਾਰੇ ਤੁਸੀਂ ਮੈਂ ਸਮਝਦਾ ਪੜ੍ਹੇ ਲਿਖੇ ਬੰਦੇ ਹੋ, ਇਹ ਗੱਲ ਨੂੰ ਐਗਰੀ ਕਰੋਗੇ। ਦੂਜਾ ਨੰਬਰ, ਜੇ ਹੁਣ ਤੁਸੀਂ ਮਾਲੀ ਦਾ ਵੀ ਫੋਨ ਚੱਕ ਲੈ ਜਾਓ, ਜੇ ਹੁਣ ਤੁਸੀਂ ਡਰਾਈਵਰ ਦਾ ਵੀ ਫੋਨ ਚੱਕ ਲੈ ਜਾਓ, ਜੇ ਤੁਸੀਂ ਹੁਣ ਮੈਂ ਸਮਝਦਾ ਕਿ ਕੋਈ ਰੋਡ ਰਸੋਈਏ ਦਾ ਵੀ ਫੋਨ ਚੱਕ ਲੈ ਜਾਓ, ਤੇ ਜੇ ਤੁਸੀਂ ਹੁਣ ਸਾਰੇ ਤੁਹਾਡੇ ਫੋਨ ਚੱਕ ਲਏ ਤੇ ਰਲਾ ਕੇ ਤੁਸੀਂ ਕਹਿੰਦੇ ਉਨੱਤੀ ਫੋਨ, ਘਰ ਉਹਨਾਂ ਦਾ ਚੰਡੀਗੜ੍ਹ ਵੀ ਆ, ਘਰ ਉਹਨਾਂ ਦਾ ਮਜੀਠੇ ਵੀ ਆ। ਜੇ ਤੁਸੀਂ ਚਾਰ ਚਾਰ ਪੰਜ ਤੇ ਦੋ ਚਾਰ ਦਾ ਪੀਏ ਹੁੰਦੇ ਨੇ, ਜੇ ਤੁਸੀਂ ਦੋ ਦੋ ਫੋਨ ਉਹਨਾਂ ਦੇ ਚੱਕ ਲੈ ਜਾਓ, ਆਪੇ ਉਨੱਤੀ ਹੋ ਗਏ। ਇਹ ਬਹੁਤ ਛੋਟੀਆਂ ਗੱਲਾਂ ਨੇ। ਮੈਂ ਫਲੈਟ ਜਾ ਕੇ ਆਇਆ ਚੰਡੀਗੜ੍ਹ, ਕਹਿੰਦੇ ਜੀ ਅੰਦਰ ਦੋ ਕੌਲੀਆਂ ਮਿਲੀਆਂ ਨੇ ਚਾਂਦੀ ਦੀਆਂ, ਛੇ ਚਮਚੇ ਮਿਲੇ ਨੇ। ਮਤਲਬ ਇਹੋ ਜਿਹੇ ਹਾਲਾਤ ਨੇ ਸਰਕਾਰ ਦੇ, ਕੁਝ ਨਹੀਂ। ਜਿਵੇਂ ਕਾਂਗਰਸ ਨੂੰ ਮਾਨਯੋਗ ਹਾਈ ਕੋਰਟ ਤੋਂ ਝਾੜ ਝੰਬ ਮੁੜ ਕੇ ਮੈਂ ਸਮਝਦਾ ਕਿ ਪਈ ਸੀ, ਉਸੇ ਤਰ੍ਹਾਂ ਇਹ ਜਿਹੜੀ ਝੂਠੀ ਐਫ ਆਈ ਆਰ ਦਰਜ ਹੋਈ ਆ, ਝੂਠਾ ਡਰਾਮਾ ਕੀਤਾ, ਕੁਝ ਨਹੀਂ। ਇਹ ਸਿਰਫ ਕੇਜਰੀਵਾਲ ਤੇ ਭਗਵੰਤ ਮਾਨ, ਸਾਡੇ ਕੋਲ ਮਿਲੀ ਜਾਣਕਾਰੀ ਮੁਤਾਬਕ ਤਿੰਨ ਚਾਰ ਦਿਨ ਤੋਂ ਕਹਿੰਦੇ ਭਗਵੰਤ ਮਾਨ ਪੰਜ ਵਜੇ ਤੋਂ ਬਾਅਦ, ਜਿਵੇਂ ਅਕਸਰ ਉਹਦਾ ਮੂਡ ਹੁੰਦਾ ਕਿ ਪਿੱਟ ਸਿਆਪਾ ਪਾਉਂਦਾ ਸੀ ਡੀਜੀਪੀ ਸਾਹਿਬ ਕੋਲ ਕਿ ਹਾਏ ਪਰਚਾ ਕਰੋ, ਹਾਏ ਮਜੀਠੀਏ ਨੂੰ ਚੁੱਕੋ, ਹਾਏ ਮਜੀਠੀਏ ਨੂੰ ਚੁੱਕੋ। ਸੋ ਅਫਸਰਾਂ ਨੇ ਬੜੇ ਮੈਂ ਸਮਝਦਾ ਕਿ ਦੁੱਖ ਭਰੇ ਤਰੀਕੇ ਨਾਲ ਚੱਕਿਆ, ਕਈ ਅਫਸਰਾਂ ਨੇ ਪੈਰ ਲਾਏ, ਪਰ ਚਲੋ ਕੋਈ ਗੱਲ ਨਹੀਂ। ਅਠਾਰਾਂ ਵੀਹ ਮਹੀਨੇ ਦੀ ਕਹਾਣੀ ਆ, ਅਠਾਰਾਂ ਵੀਹ ਮਹੀਨੇ ਬਾਅਦ ਭਾਈ ਤੁਹਾਡੇ ਐਮਐਲਏ ਮੰਤਰੀ ਅੱਧੇ ਅੰਦਰ ਹੋਣਗੇ ਤੇ ਅੱਧੇ ਬਾਹਰ ਹੋਣਗੇ।
ਝਿੰਜਰ ਸਾਹਿਬ, ਐਫ I R ਦੀ ਕੋਈ ਮਿਲੀ ਹੈ ਜਾਣਕਾਰੀ?
ਯੁੱਧ ਨਸ਼ਾ ਵਿਰੁੱਧ ਕਾਰਵਾਈ ਵੀ ਇਹਨੂੰ ਕਿਹਾ ਜਾ ਰਿਹਾ ਹੈ।
ਯਾਰ ਇਹ ਦੱਸੋ, ਯੁੱਧ ਨਸ਼ਿਆਂ ਵਿਰੁੱਧ ਮਤਲਬ ਕਰ ਰਹੀ ਹੈ ਬਿਜ਼ਨਸ ਕਾਰਵਾਈ, ਤੇ ਕਹਿ ਰਹੇ ਹੋ ਤੁਸੀਂ ਐਫ ਆਈ ਆਰ 'ਚ ਲਿਖ ਰਹੇ ਹੋ ਕਿ ਆਮਦਨ ਤੋਂ ਵੱਧ ਜਾਇਦਾਦ ਤੇ ਅਸੀਂ ਪਰਚਾ ਕੀਤਾ। ਉਹ ਵੀ ਜਿਹੜੀ ਐਫ ਆਈ ਆਰ 'ਚ ਲਿਖਿਆ ਹੋਇਆ, ਜਿੰਨਾ ਕਿ ਮੈਂ ਵਕੀਲ ਸਾਹਿਬ ਤੋਂ ਸੁਣ ਕੇ ਆਇਆ ਹੁਣ, ਵੀ ਹਲੇ ਇਨਕੁਆਇਰੀ ਜਾਰੀ ਆ। ਯੁੱਧ ਨਸ਼ਿਆਂ ਵਿਰੁੱਧ ਉਹਦਾ ਕੀ ਲਿੰਕ ਆ ਬਈ? ਕੋਈ ਲਿੰਕ ਹੈ? ਘਟੀਆ ਗੱਲ, ਬਿਲਕੁਲ ਕੋਰਾ ਝੂਠ ਮੈਂ ਸਮਝਦਾ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਜਿਹੜੇ ਇਹ ਲਿਖ ਕੇ ਚਲਾ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਹੋਈ ਕਾਰਵਾਈ, ਇਹ ਮਾਨਹਾਨੀ ਦੇ ਕੇਸ ਹੋਣਗੇ ਸਾਰਿਆਂ ਤੇ ਠੋਕ ਠੋਕ ਕਰਾਂਗੇ, ਚਾਹੇ ਕੋਈ ਸਰਕਾਰ ਦਾ ਬੰਦਾ ਲਿਖ ਕੇ ਪਾ ਰਿਹਾ, ਚਾਹੇ ਆਮ ਆਦਮੀ ਪਾਰਟੀ ਪਾ ਰਹੀ ਹੈ, ਚਾਹੇ ਕੋਈ ਮੇਰੀ ਬੇਨਤੀ ਆ ਜਾਂ ਕੋਈ ਮੀਡੀਆ ਵਾਲਾ ਪਾ ਰਿਹਾ, ਜਿਹੜਾ ਕੋਈ ਕਿਰਦਾਰ ਕੁਸ਼ੀ ਕਰੂਗਾ ਉਹਦੇ ਨਤੀਜੇ ਭੁਗਤਣੇ ਪੈਣਗੇ।
ਅੱਗੇ ਅੱਗੇ ਐਕਸ਼ਨ ਕੀ ਹੋਊਗਾ?
ਸਰਬਜੀਤ ਸਿੰਘ ਝਿੰਜਰ ਇਸ ਮੌਕੇ ਯੂਥ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਸਰਕਾਰ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਸਿਰਫ ਮਹਿਜ਼ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕਿਰਦਾਰ ਨੂੰ, ਉਹਨਾਂ ਦੇ ਅਕਸ ਨੂੰ ਕਿਸੇ ਤਰੀਕੇ ਦੇ ਨਾਲ ਢਾਹ ਲਾਈ ਜਾ ਸਕੇ। ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਵੀ ਤਾਇਨਾਤ ਕੀਤੀ ਗਈ ਹੈ, ਇੱਥੇ ਮੌਕੇ ਦੇ ਉੱਤੇ ਮੌਜੂਦ ਹੈ ਕਿ ਤਾਂ ਜੋ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਇਹ ਵਿਜੀਲੈਂਸ ਦਫ਼ਤਰ ਵੱਲ ਨਾ ਬਦਲ ਸਕਣ, ਇਹ ਵਿਜੀਲੈਂਸ ਦਫ਼ਤਰ ਵੱਲ ਕੂਚ ਨਾ ਕਰ ਸਕਣ। ਪਰ ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਤੁਸੀਂ ਦੇਖੋਗੇ ਕਿ ਵਰਕਰਾਂ ਦੀ ਗਿਣਤੀ ਹੈ ਜਿਹੜੀ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਬਹੁਤ ਸਾਰੇ ਹੋਰ ਆਗੂ ਇੱਥੇ ਲਗਾਤਾਰ ਪਹੁੰਚ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਅਸੀਂ ਜ਼ਰੂਰ ਕਰਾਂਗੇ। ਪਰ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਸਾਰੇ ਇੱਥੇ ਪਹੁੰਚ ਰਹੇ ਨੇ। ਹਾਲਾਂਕਿ Punjab ਸਰਕਾਰ ਦੇ ਖਿਲਾਫ ਵੀ ਲਗਾਤਾਰ ਨਾਅਰੇਬਾਜ਼ੀ ਹੈ ਜਿਹੜੀ ਉਹ ਕਰ ਰਹੇ ਨੇ। ਇਸ ਰਸਤੇ ਨੂੰ ਮੈਂ ਇੱਕ ਵਾਰੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗਾ ਕਿ ਰਸਤੇ ਨੂੰ ਪੁਲਿਸ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਏ ਦੋਨਾਂ ਸਾਈਡਾਂ ਤੋਂ, ਤਾਂ ਜੋ ਜੇਕਰ ਹੋਰ ਵਰਕਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਰੋਕਿਆ ਜਾ ਸਕੇ। ਹਾਲਾਂਕਿ ਪੁਲਿਸ ਬਲ ਹੈ ਜਿਹੜਾ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਸ ਮੌਕੇ ਮੌਜੂਦ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹੋਰ ਬਹੁਤ ਸਾਰੇ ਆਗੂ ਇਸ ਮੌਕੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੁੰਦੀ ਹੈ ਉਸ ਤੋਂ ਬਾਅਦ ਤੁਸੀਂ ਇਕੱਠ ਕਰਕੇ ਇੱਥੇ ਆਏ ਹੋ, ਕੀ ਲੱਗਦਾ ਹੈ ਕੀ ਕੇਸ ਹੈ ਜਿਹੜਾ ਜਿਹੜੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ ਮਜੀਠੀਆ ਸਾਹਿਬ ਦੇ ਖਿਲਾਫ, ਕੋਰਟ ਦੇ ਵਿੱਚ ਕੋਈ ਆਧਾਰ ਕੋਈ ਪੈਰ ਲੱਗ ਸਕਣਗੇ?
ਦੇਖੋ, ਜਿੱਥੇ ਤੱਕ ਮੈਂ ਸਮਝਦਾ ਕਿ ਇੱਕ ਪੰਜਾਬੀ ਦਾ ਸ਼ੇਰ ਹੈ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ। ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਸਰਦਾਰ ਬਿਕਰਮ ਸਿੰਘ ਮਜੀਠੀਆ ਬੜੇ ਲੰਬੇ ਸਮੇਂ ਤੋਂ ਆਵਾਜ਼ ਬੁਲੰਦ ਕਰਦੇ ਆ ਰਹੇ ਨੇ। ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਝੂਠੇ ਕੇਸਾਂ 'ਚ ਲਿਜਾ ਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬੜੀ ਮੰਦਭਾਗੀ ਗੱਲ ਹੈ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਜਿਹੜੀ ਚੱਲ ਰਹੀ ਹੈ, Punjab ਵਾਸਤੇ ਬੜੀ ਘਾਤਕ ਸਿੱਧ ਹੋਊਗੀ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸਰਕਾਰ ਹਮੇਸ਼ਾ ਵਾਸਤੇ, ਸਰਕਾਰਾਂ ਹਮੇਸ਼ਾ ਵਾਸਤੇ ਨਹੀਂ ਰਹਿੰਦੀਆਂ। ਸਰਕਾਰ ਸ਼੍ਰੋਮਣੀ ਅਕਾਲੀ ਦਲ ਵੀ ਬੜੇ ਲੰਬੇ
ਜਿਹੜੇ ਐਫ ਆਈ ਆਰ ਦਰਜ ਕੀਤੀ ਗਈ ਹੈ ਰਾਜਨੀਤੀ ਤੋਂ ਪ੍ਰੇਰਿਤ ਮੰਨਦੇ ਹੋ?
ਬਿਲਕੁਲ, ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹਿ ਚੁੱਕਿਆ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਆ। ਜੇ ਕੋਈ ਇਨਸਾਨ ਕੋਈ ਤੁਹਾਡੀਆਂ ਨੀਤੀਆਂ ਖਿਲਾਫ ਜਾਂ ਤੁਹਾਡੇ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਕੋਈ ਆਵਾਜ਼ ਚੱਕਦਾ ਤਾਂ ਉਹਦੇ ਮਤਲਬ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਂ ਕਹਾਂ ਬੜਾ ਗਲਤ ਹੋ ਰਿਹਾ, ਬੜਾ ਅਸੀਂ ਅਸੀਂ ਸਰਕਾਰ ਦੀ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ, ਬਹੁਤ ਸਾਰੇ ਆਗੂਆਂ ਦੇ ਨਾਲ ਗੱਲਬਾਤ ਕੀਤੀ। ਹਲਕਾ ਖਰੜ ਤੋਂ ਅਮਨ ਸ਼ਰਮਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਅਮਨ ਜੀ, ਜਿਸ ਤਰੀਕੇ ਦੇ ਨਾਲ ਮਾਮਲਾ ਦਰਜ ਹੋਇਆ, ਕੀ ਲੱਗਦਾ ਹੈ ਕਿ ਕਿੰਨੀ ਕੁ ਜਾਇਜ਼ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ?
ਬਿਲਕੁਲ ਨਜਾਇਜ਼ ਹੈ ਜੀ, ਲੋਕਤੰਤਰ ਦੀ ਹੱਤਿਆ ਏ। ਮਜੀਠੀਆ ਸਾਹਿਬ ਖੁੱਲ੍ਹ ਕੇ ਬੋਲਦੇ ਸੀ ਇਹਨਾਂ ਦੇ ਖਿਲਾਫ, ਅੱਗੇ ਨੂੰ ਵੀ ਬੋਲਦੇ ਰਹਿਣਗੇ। ਇਹਨਾਂ ਨੂੰ ਲੱਗਦਾ ਕਿ ਉਹਦੀ ਆਵਾਜ਼ ਦੱਬ ਲੈਣਗੇ। ਅੱਜ ਪੱਚੀ ਜੂਨ ਹੈ, ਐਮਰਜੈਂਸੀ ਵਾਲੀ ਡੇਟ ਹੈ, ਤੇ ਇਹਨਾਂ ਨੇ ਅੱਜ ਫੇਰ ਲੋਕਤੰਤਰ ਦੀ ਹੱਤਿਆ। ਇੰਦਰਾ ਗਾਂਧੀ ਦੇ ਪੁੱਤ ਹੈ ਇਹ, ਇਹਨਾਂ ਨੇ ਸਾਬਤ ਕਰਤੀ ਇਹ ਚੀਜ਼। ਤੇ ਮਜੀਠੀਆ ਸਾਹਿਬ ਤੋਂ ਇੰਨਾ ਕੁ ਬਖਲਾ ਗਏ ਕਿ ਉਹਨਾਂ ਦੇ ਬੱਚਿਆਂ ਦੇ ਫੋਨ ਤੱਕ ਇਹਨਾਂ ਨੇ ਲੈ ਲਏ। ਇਹਨਾਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਰਾਜ ਹੈ ਉਹ ਵਿਕਰਮ ਕੋਲ ਕਾਫੀ ਹੈ, ਜਿਹੜੇ ਡੇ ਬਾਈ ਡੇ ਖੋਲੇ ਜਾ ਰਹੇ ਹੈ, ਤੇ ਉਸ ਬਖਲਾਹਟ ਦੇ ਵਿੱਚ ਆ ਕੇ ਇਹਨਾਂ ਨੇ ਇਹ ਜਿਹੜਾ ਕਿਰਤਾ ਕਰੀ ਹੈ।
ਪੁਲਿਸ ਇਹ ਗੱਲ ਕਹਿੰਦੀ ਹੈ ਕਿ ਸਾਨੂੰ ਪੱਚੀ ਜਿਹੜੇ ਫੋਨ ਨੇ ਉਹ ਬਰਾਮਦ ਹੋਏ ਨੇ, ਬਹੁਤ ਸਾਰੇ ਇੱਥੋਂ ਵੀ ਚੰਡੀਗੜ੍ਹ ਰਿਹਾਇਸ਼ ਤੋਂ ਵੀ ਬਰਾਮਦ ਹੋਏ ਨੇ, ਜਿਹੜੀ ਅੰਮ੍ਰਿਤਸਰ ਵਾਲੀ ਉਹਨਾਂ ਦੀ ਰਿਹਾਇਸ਼ ਸੀ ਉੱਥੋਂ ਵੀ।
ਉਹਨਾਂ ਚੋਂ ਉਹਨਾਂ ਚੋਂ ਕੱਢ ਲੈਣ ਨਾ ਫਿਰ ਕੁਛ, ਜਿਹੜੇ ਪੱਚੀ ਫੋਨ ਬਰਾਮਦ ਹੋਏ ਉਹਨਾਂ ਚੋਂ ਕੱਢ ਲੈਣ ਕੁਛ। ਉਹ ਇੱਕ ਸਾਬਕਾ ਮੰਤਰੀ ਹੈ, ਮੌਜੂਦਾ ਉਹਨਾਂ ਦੀ ਵਾਈਫ ਐਮਐਲਏ ਹੈ, ਠੀਕ ਹੈ, ਕਿੰਨੇ ਉਹਨਾਂ ਦੇ ਘਰੇ ਮੁਲਾਜ਼ਮ ਕੰਮ ਕਰਦੇ ਆ, ਸਰਕਾਰੀ ਨਹੀਂ ਗੈਰ ਸਰਕਾਰੀ ਵੀ ਹੈ ਜਿਹੜੇ, ਕੋਈ ਸਫਾਈ ਵਾਲਾ ਹੈ, ਕੋਈ ਕਾਸ। ਮੈਂ ਉਹੀ ਤਾਂ ਦੱਸਦਾ ਕਿ ਇੰਨਾ ਕੁ ਘਬਰਾ ਗਈ ਇਹ, ਇੰਨੇ ਪੱਚੀ ਫੋਨ ਇਹਨਾਂ ਨੇ ਉਹਨਾਂ ਦੇ ਇਕੱਠੇ ਕਰ ਲਏ। ਇਹਨਾਂ ਨੂੰ ਐਂ ਲੱਗਦਾ ਕਿ ਜਿਹੜੇ ਇਹਨਾਂ ਦੇ ਬੜੇ ਲੀਡਰਾਂ ਦੇ ਰਾਜ ਹੈ ਵੀ ਉਹ ਹੁਣ ਲੀਕ ਆਊਟ ਹੋਣ ਵਾਲੇ ਸੀ ਤੇ ਇਹਨਾਂ ਨੂੰ ਲੱਗਦਾ ਕਿ ਉਹਦੇ ਚੋਂ ਅਸੀਂ ਕੋਈ ਕੱਢ ਲਾਂਗੇ। ਇਹ ਨਹੀਂ ਹੋਣਾ।
ਕਿੰਨੀ ਦੇਰ ਤੱਕ ਇਹ ਰੋਸ ਪ੍ਰਦਰਸ਼ਨ ਜਾਰੀ ਰੱਖੋਗੇ, ਕਦੋਂ ਤੱਕ?
ਇਹ ਰੋਸ ਪ੍ਰਦਰਸ਼ਨ ਨਹੀਂ ਜੀ, ਦੇਖੋ ਸਾਡਾ ਜਰਨੈਲ ਹੈ ਬਿਕਰਮਜੀਤ ਸਿੰਘ ਮਜੀਠੀਆ, ਸਾਡੇ ਸ਼ਹਿਰ ਚ ਆਇਆ ਮੋਹਾਲੀ ਦੇ ਵਿੱਚ, ਤੇ ਜਿਹੜਾ ਸਾਡਾ ਫਰਜ਼ ਹੈ ਉਹ ਇਹ ਬਣਦਾ, ਕਿਉਂਕਿ ਅਸੀਂ ਆਪਣੇ ਲੀਡਰ ਦਾ ਮੋਰਾਲ ਕਿਸੇ ਵੀ ਹਾਲਾਤ ਦੇ ਵਿੱਚ ਡਿੱਗਣ ਨਹੀਂ ਦੇਣਾ ਚਾਹੁੰਦੇ।
ਬਹੁਤ ਬਹੁਤ ਧੰਨਵਾਦ। ਸੋ ਆਗੂਆਂ ਦੇ ਨਾਲ ਲਗਾਤਾਰ ਗੱਲਬਾਤ ਹੈ ਜਿਹੜੀ ਉਹ ਅਸੀਂ ਕਰ ਰਹੇ ਹਾਂ। ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਹੈ ਜਿਹੜਾ Punjab ਸਰਕਾਰ ਦੇ ਖਿਲਾਫ ਉਹ ਇਹਨਾਂ ਆਗੂਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਹੋਰ ਵੀ ਬਹੁਤ ਸਾਰੇ ਆਗੂ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਅਧਿਕਾਰਤ ਪੁਸ਼ਟੀ ਹੈ ਜਿਹੜੀ ਉਹ ਇਸ ਗੱਲ ਦੀ ਨਹੀਂ ਹੋ ਸਕੀ ਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਵਿਖੇ ਲਿਆਂਦਾ ਜਾ ਚੁੱਕਿਆ ਜਾਂ ਫਿਰ ਨਹੀਂ, ਪਰ ਤਿੰਨ ਗੱਡੀਆਂ ਜਿਹੜੀਆਂ ਤੁਸੀਂ ਬਿਲਕੁਲ ਸਾਈਡ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਵਿਜੀਲੈਂਸ ਦਫ਼ਤਰ ਦੇ ਅੰਦਰ ਜਾ ਰਹੀਆਂ ਸੀ। ਇਹਨਾਂ ਗੱਡੀਆਂ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੀ ਪਹਿਲਾਂ ਗੱਡੀ ਦਾਖਲ ਹੁੰਦੀ ਹੈ ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿਹੜੇ ਸੀਗੇ ਉਹ ਬੈਠੇ ਸੀ ਤੇ ਉਹਨਾਂ ਨੂੰ ਵਿਜੀਲੈਂਸ ਦਫ਼ਤਰ ਵਿਖੇ ਲੈ ਆਂਦਾ ਗਿਆ ਏ, ਪਰ ਇਸ ਸੰਬੰਧੀ ਅਜੇ ਤੱਕ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ। ਬਹੁਤ ਜਲਦ ਅਸੀਂ ਇਸ ਸੰਬੰਧੀ ਵੀ ਤੁਹਾਡੇ ਨਾਲ ਅਧਿਕਾਰਤ ਪੁਸ਼ਟੀ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ। ਵਿਜੀਲੈਂਸ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਵਿਜੀਲੈਂਸ ਦਾ ਜਿਹੜਾ ਮੋਹਾਲੀ ਵਿਚਲਾ ਹੈੱਡਕੁਆਟਰ ਹੈ ਉੱਥੇ ਲਿਆਂਦਾ ਗਿਆ ਏ। ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਹਲਕਾ ਮੋਹਾਲੀ ਦੀ, ਉਹ ਇੱਥੇ ਲਗਾਤਾਰ ਪਹੁੰਚ ਰਹੀ ਹੈ ਤੇ ਲਗਾਤਾਰ ਪੁਲਿਸ ਦੇ ਵੱਲੋਂ ਹਾਲਾਂਕਿ ਸਖਤ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਤਾਂ ਜੋ ਜਿਹੜੇ ਇਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਇਕੱਠੇ ਹੋ ਰਹੇ ਨੇ ਇੱਥੇ ਵਿਜੀਲੈਂਸ ਦੇ ਦਫ਼ਤਰ ਦੇ ਬਿਲਕੁਲ ਬਾਹਰ, ਇਹਨਾਂ ਨੂੰ ਕਿਸੇ ਕਿਸਮ ਦੇ ਨਾਲ ਅੱਗੇ ਵੱਲ ਨਾ ਵਧਣ ਦਿੱਤਾ ਜਾਵੇ। ਇਸ ਕਰਕੇ ਪੁਲਿਸ ਵੱਲੋਂ ਬੈਰੀਕੇਟਿੰਗ ਕਰਕੇ ਜਿਹੜਾ ਹੈਗਾ ਉਹ ਰਸਤਾ ਬਲੌਕ ਕੀਤਾ ਗਿਆ ਹੈ। ਭਾਰੀ ਪੁਲਿਸ ਫਲ ਪੁਲਿਸ ਬਲ ਹੈ ਜਿਹੜਾ ਉਹ ਤਾਇਨਾਤ ਕੀਤਾ ਗਿਆ, ਪਰ ਲਗਾਤਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਤਾਸ਼ੂ ਆਗੂ ਨੇ ਉਹ ਇੱਥੇ ਪਹੁੰਚ ਰਹੇ ਨੇ। ਹਲਕਾ ਇੰਚਾਰਜ ਪ੍ਰਵਿੰਦਰ ਸਿੰਘ ਸੁਹਾਣਾ ਇੱਥੇ ਪਹੁੰਚ ਚੁੱਕੇ ਨੇ। ਸੁਹਾਣਾ ਸਾਹਿਬ, ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬੇਬੁਨਿਆਦ ਗੱਲ ਹੈ, ਬਿਲਕੁਲ ਝੂਠੀ ਗੱਲ ਹੈ, ਸਰਕਾਰ ਦੀ ਬੁਖਲਾਹਟ ਦਾ ਨਤੀਜਾ। ਔਰ ਤੁਸੀਂ ਇਹ ਦੇਖਿਓ, ਇਹ ਇਹਨਾਂ ਦੀ ਜਿਹੜਾ ਪਤਨ ਦਾ ਕਾਰਨ ਬਣੂ ਸਾਹਿਬ ਬਿਕਰਮ ਸਿੰਘ ਮਜੀਠੀਆ।
ਹੂੰ ਜਿਸ ਤਰੀਕੇ ਨਾਲ ਘਰ ਤੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਉਹਨਾਂ ਦੇ ਧਰਮ ਪਤਨੀ ਨੇ ਜਿਹੜੇ ਵਿਧਾਇਕਾ ਉਹਨਾਂ ਦੇ ਨਾਲ ਧੱਕਾ ਜਿਹੜੀ ਹੈਗੀ ਆ ਧੱਕਾ ਮੁੱਕੀ ਵੀ ਹੋਈ, ਧੱਕਾ ਕਿਤੇ ਨਾ ਕਿਤੇ ਉਹਨਾਂ ਨੂੰ ਮਾਰਿਆ ਗਿਆ, ਉਹ ਵੀ ਗੱਲਾਂ।
ਜੇ ਬਿਲਕੁਲ ਦੇਖੋ, ਇੱਕ ਜ਼ਿੰਮੇਵਾਰ ਬੰਦੇ ਦੇ ਘਰੇ ਇੱਕ ਕੈਬਨਿਟ ਵਜ਼ੀਰ ਸਾਬਕਾ, ਘਰ ਵਾਲੀ ਉਹਨਾਂ ਦੀ ਐਮਐਲਏ, ਉੱਥੇ ਜਾ ਕੇ ਤੁਸੀਂ ਧੱਕਾ ਕਰ ਰਹੇ ਹੋ, ਕੰਧਾਂ ਟੱਪ ਕੇ ਵੜ ਰਹੇ ਹੋ, ਧੱਕੇ ਮਾਰ ਰਹੇ ਹੋ, ਕੀ ਲੋੜ ਪੈ ਗਈ ਦੀ? ਬਿਕਰਮ ਸਿੰਘ ਮਜੀਠੀਆ ਗੈਂਗਸਟਰ ਹੈ, ਬਿਕਰਮ ਸਿੰਘ ਮਜੀਠੀਆ ਡਾਕੂ ਹੈ, ਪਰ ਇਹ ਗਲਤ ਗੱਲ ਕਰੀ ਇਹਨਾਂ ਨੇ, ਇਹਦਾ ਖਮਿਆਜਾ ਆਉਣ ਵਾਲੇ ਦਿਨਾਂ 'ਚ ਸਰਕਾਰ ਨੂੰ ਭੁਗਤਣਾ ਪਊਗਾ।
ਕੀ ਲੱਗਦਾ ਜਿਸ ਤਰੀਕੇ ਦਾ ਕੇਸ ਬਣਾਇਆ ਗਿਆ, ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ ਉਹ ਬਣਾਇਆ ਗਿਆ, ਪਿਛਲੇ ਕੇਸ ਦੇ ਵੀ ਵੇਰਵੇ ਹਾਲਾਂਕਿ ਇਸ ਐਫ ਆਈ ਆਰ ਦੇ ਵਿੱਚ ਦਰਜ ਕੀਤੇ ਗਏ ਨੇ, ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਇਹ ਬਿਲਕੁਲ ਝੂਠਾ ਤੇ ਬੇਬੁਨਿਆਦ ਕੇਸ ਬਣਾਇਆ, ਕਿਉਂਕਿ ਪਿਛਲੇ ਪੌਣੇ ਚਾਰ ਸਾਲ 'ਚ ਸਰਕਾਰ ਕੁਝ ਵੀ ਸਾਬਤ ਨਹੀਂ ਕਰ ਸਕੀ ਕਿ ਚਲਾਨ ਨਹੀਂ ਪੇਸ਼ ਕਰ ਸਕੀ, ਤੇ ਹੁਣ ਕਾਹਦਾ ਮਾਮਲਾ ਜੀ? ਕਿਉਂ ਸਿਰਫ ਇੱਕ ਡਰਾਉਣ ਧਮਕਾਉਣ ਲਈ? ਬਿਕਰਮ ਸਿੰਘ ਮਜੀਠੀਆ ਡਰਨ ਵਾਲਾ ਇਨਸਾਨ ਨਹੀਂ, ਹਿੱਕ ਨਾਲ ਹਿੱਕ ਭਿੜਾ ਕੇ ਇਹਨਾਂ ਦੇ ਲੜਾਈ ਲੜੂਗੇ ਤੇ ਬਿਲਕੁਲ ਇੱਕ ਪਰਸੈਂਟ ਵੀ ਉਹਨਾਂ ਨੂੰ ਡਰ ਨਹੀਂ, ਭੈ ਨਹੀਂ, ਔਰ ਸ਼੍ਰੋਮਣੀ ਅਕਾਲੀ ਦਲ ਔਰ Punjab ਦੇ ਲੋਕ ਉਹਨਾਂ ਦੇ ਨਾਲ ਹੈ।
ਕਿੰਨੀ ਦੇਰ ਤੱਕ ਇੱਥੇ ਮੌਜੂਦ ਰਹੋਗੇ? ਕਿੰਨੀ ਦੇਰ ਤੱਕ ਸਰਕਾਰ?
ਮੈਂ ਕਹਿੰਦਾ ਵੀ ਇਹ ਦੇਖਦੇ ਹਾਂ, ਹੁਣ ਸਾਡੇ ਪ੍ਰਧਾਨ ਜੀ ਵੀ ਆ ਰਹੇ ਆ, ਸਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਆ ਰਹੇ ਆ, ਤੇ ਸਾਰੇ ਆਉਣਗੇ ਇੱਥੇ।
ਬਹੁਤ ਬਹੁਤ ਧੰਨਵਾਦ। ਸੋ ਪ੍ਰਵਿੰਦਰ ਸਿੰਘ ਸੁਹਾਣਾ ਨਾਲ ਗੱਲਬਾਤ ਕੀਤੀ। ਸਰਬਜੀਤ ਸਿੰਘ ਝਿੰਜਰ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਐਡਾ ਇੱਕ ਫੁੱਟ ਦਾ ਇੱਕ ਫੁੱਟ ਦਾ ਮਾਫੀਨਾਮਾ ਸੀ ਜਿਹੜਾ ਮੰਗਿਆ ਸੀ ਕੇਜਰੀਵਾਲ ਨੇ। ਉਹ ਉਹ ਜਿਹੜੀਆਂ ਮਾਫੀਆਂ ਸੀ ਫੁੱਟ ਫੁੱਟ ਦੇ ਲੈਟਰਾਂ ਦੀਆਂ, ਉਹ ਮਾਫੀਆਂ ਤੋਂ ਮੈਂ ਸਮਝਦਾ ਕਿ ਤੜਫਣ ਜਿਹੜੀ ਲੱਗੀ ਹੋਈ ਆ, ਜਿਹੜੀ ਰਾਤ ਨੂੰ ਸੌਂਦੇ ਨਹੀਂ, ਉੱਬੜ ਉੱਬੜ ਉੱਠਦੇ ਨੇ। ਭਗਵੰਤ ਮਾਨ ਤੇ ਕੇਜਰੀਵਾਲ ਨੀਂਦ ਨਹੀਂ ਆਉਂਦੀ, ਐ ਉੱਠ ਖੜਦੇ ਨੇ ਝਮੱਕੇ ਮਾਰ ਮਾਰ। ਉਹ ਕਿਉਂ ਉੱਠਦੇ ਨੇ? ਕਿਉਂਕਿ ਇੱਕ ਬੰਦੇ ਨੇ ਇੰਨਾ ਨੱਕ 'ਚ ਦਮ ਕਰ ਰੱਖਿਆ, ਸੱਚ ਬੋਲਦਾ।
ਪਰ ਝਿੰਜਰ ਸਾਹਿਬ, ਆਮ ਆਦਮੀ ਪਾਰਟੀ ਦੇ ਮੰਤਰੀ ਕਹਿ ਰਹੇ ਨੇ ਕਿ ਕਿੰਨੇ ਮੋਬਾਈਲ ਫੋਨ, ਉਹ ਦੱਸ ਰਹੇ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਕੀ ਕੁਝ ਬਰਾਮਦ ਹੋਇਆ।
ਯਾਰ ਯਾਰ ਗੱਲ ਸੁਣੋ, ਪਹਿਲੀ ਗੱਲ ਤਾਂ ਇਹ ਹੈ ਵੀ ਪੰਜ ਸੱਤ ਫੋਨ ਤਾਂ ਬੰਦੇ ਦੇ ਖਰਾਬ ਹੋਏ ਹੋਏ ਘਰੇ ਤੁਹਾਡੇ ਵੀ ਆਮ ਸਾਰਿਆਂ ਦੇ ਪਏ ਹੁੰਦੇ ਨੇ। ਇੱਕ ਜਿਹੜਾ ਕੋਈ ਮੀਡੀਆ ਦੇ ਵਿੱਚ ਜਾਂ ਕੋਈ ਪੋਲੀਟੀਕਲ ਬੰਦਾ, ਵੈਸੇ ਕੋਈ ਜਿਹੜਾ ਸਿਰਦ ਬੰਦਾ ਫੋਨ ਵੇਚਦਾ ਹੀ ਨਹੀਂ ਆਪਣਾ, ਪੰਜ ਚਾਰ ਫੋਨ ਤਾਂ ਆਮ ਹੀ ਪਏ ਹੁੰਦੇ ਨੇ ਹਰੇਕ ਕੋਲ ਹੀ। ਇਹ ਗੱਲ ਤੁਸੀਂ ਸਮਝੋ, ਗੱਲ ਆਪਣਾ ਸਾਰੇ ਤੁਸੀਂ ਮੈਂ ਸਮਝਦਾ ਪੜ੍ਹੇ ਲਿਖੇ ਬੰਦੇ ਹੋ, ਇਹ ਗੱਲ ਨੂੰ ਐਗਰੀ ਕਰੋਗੇ। ਦੂਜਾ ਨੰਬਰ, ਜੇ ਹੁਣ ਤੁਸੀਂ ਮਾਲੀ ਦਾ ਵੀ ਫੋਨ ਚੱਕ ਲੈ ਜਾਓ, ਜੇ ਹੁਣ ਤੁਸੀਂ ਡਰਾਈਵਰ ਦਾ ਵੀ ਫੋਨ ਚੱਕ ਲੈ ਜਾਓ, ਜੇ ਤੁਸੀਂ ਹੁਣ ਮੈਂ ਸਮਝਦਾ ਕਿ ਕੋਈ ਰੋਡ ਰਸੋਈਏ ਦਾ ਵੀ ਫੋਨ ਚੱਕ ਲੈ ਜਾਓ, ਤੇ ਜੇ ਤੁਸੀਂ ਹੁਣ ਸਾਰੇ ਤੁਹਾਡੇ ਫੋਨ ਚੱਕ ਲਏ ਤੇ ਰਲਾ ਕੇ ਤੁਸੀਂ ਕਹਿੰਦੇ ਉਨੱਤੀ ਫੋਨ, ਘਰ ਉਹਨਾਂ ਦਾ ਚੰਡੀਗੜ੍ਹ ਵੀ ਆ, ਘਰ ਉਹਨਾਂ ਦਾ ਮਜੀਠੇ ਵੀ ਆ।